ਔਰਤ ਦੇਸ਼ ਦੀ ਆਵਾਜ਼ ਵੈਲਫੇਅਰ ਸੁਸਾਇਟੀ, ਜੋ ਕਿ ਪਿਛਲੇ ਕਾਫੀ ਸਾਲਾਂ ਤੋਂ ਬਠਿੰਡਾ ਦੀ ਧਰਤੀ ਦੇ ਵੱਖ-ਵੱਖ ਸਮਾਜ ਸੇਵਾ ਦਾ ਕੰਮ ਕਰ ਰਹੀ ਹੈ, ਤਾਂ ਸੁਸਾਇਟੀ ਵੱਲੋਂ ਹੁਣ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਹੈ ਕਿ ਜੋ ਸਾਡੀਆਂ ਨੌਜਵਾਨ ਲੜਕੀਆਂ ਭੈਣਾਂ ਹਨ, ਉਹਨਾਂ ਲਈ ਸਿਲਾਈ ਸੈਂਟਰ 9 ਤਰੀਕ ਤੋਂ ਸ਼ੁਰੂ ਕੀਤਾ ਜਾ ਰਿਹਾ ਹੈ। ਤਾਂ ਮੈਡਮ ਹਰਮਨ ਸ਼ਰਮਾ ਜੀ, ਜੋ ਇੱਕ ਇਸ ਕਲੱਬ ਦੇ ਪ੍ਰਧਾਨ ਨੇ, ਇਸ ਪ੍ਰੋਗਰਾਮ ਬਾਰੇ ਸਾਨੂੰ ਜਾਣਕਾਰੀ ਦੇ ਰਹੇ ਨੇ। ਹਰਮਨ ਸ਼ਰਮਾ ਜੀ, ਮੈਡਮ, ਕੀ ਕਹੋਗੇ?
ਨਮਸਤੇ, ਮੈਂ ਹਰਮਨ, ਸਮਾਜ ਸੇਵਿਕਾ। ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਔਰਤ ਦੇਸ਼ ਦੀ ਆਵਾਜ਼ ਵੈਲਫੇਅਰ ਸੁਸਾਇਟੀ ਪਿਛਲੇ 3 ਸਾਲਾਂ ਤੋਂ ਆਤਮ ਨਿਰਭਰ ਬਣਾਉਣ ਲਈ ਕੁੜੀਆਂ ਨੂੰ ਸਿਲਾਈ ਸੈਂਟਰ ਖੋਲ੍ਹੇ ਜਾਂਦੇ ਹੈਗੇ, ਜੋ ਕਿ ਬਿਲਕੁਲ ਫ੍ਰੀ ਹੁੰਦੇ ਹੈਗੇ। ਤੇ ਅਸੀਂ ਚਾਹੁੰਦੇ ਹੈਗੇ ਵੀ ਇਹਦੇ ਵਿੱਚ ਜਿਹੜਾ ਅਸੀਂ 21 ਦਿਨ ਦਾ ਕੈਂਪ ਜਿਹੜਾ ਅਸੀਂ ਰੱਖਿਆ ਗਿਆ ਹੈਗਾ।
ਕੀ ਇਹ ਸਿਲਾਈ ਸੈਂਟਰ ਫ੍ਰੀ ਹੈ ਖੁੱਲ੍ਹੇ?
ਹਾਂਜੀ, ਇਹ ਫ੍ਰੀ ਖੁੱਲ੍ਹੇ।
ਤੇ ਇਸ ਤੋਂ ਪਹਿਲਾਂ ਕੋਈ ਖੋਲ੍ਹਿਆ ਜੀ ਤੁਸੀਂ?
ਹਾਂਜੀ, ਪਹਿਲਾਂ ਵੀ ਅਸੀਂ ਦੋ ਵਾਰੀ ਇਹ ਸੈਂਟਰ ਖੋਲ੍ਹ ਚੁੱਕੇ ਹਾਂ।
ਇਸ ਤਰ੍ਹਾਂ ਕੀ ਉਦੇਸ਼ ਹੈ ਤੁਹਾਡਾ ਇਸ ਸੈਂਟਰ ਖੋਲ੍ਹਣ ਦਾ?
ਸਾਡਾ ਉਦੇਸ਼ ਇਹ ਹੈ ਵੀ ਜਿੱਦਾਂ ਕੋਈ ਯੂਥ ਹੈ, ਕੁੜੀਆਂ ਜਿਵੇਂ ਅੱਜ ਕੱਲ੍ਹ ਛੁੱਟੀਆਂ ਹੋਈਆਂ ਵੀ ਹੈ, ਤੁਹਾਨੂੰ ਪਤਾ ਹੀ ਹੈ, ਉਸ ਹਿਸਾਬ ਨਾਲ ਅਸੀਂ ਇਹ ਸੈਂਟਰ ਇਸੇ ਤਰ੍ਹਾਂ ਖੋਲ੍ਹੇ ਨੇ ਕਿ ਉਹਨਾਂ ਨੂੰ, ਕੁੜੀਆਂ ਨੂੰ ਆਪਣੇ ਪੈਰਾਂ ਤੇ ਖੜ੍ਹੇ ਹੋਣ ਲਈ, ਉਹਨਾਂ ਨੂੰ ਆਤਮ ਨਿਰਭਰ ਬਣਾਉਣ ਲਈ ਸਿਲਾਈ, ਮਤਲਬ ਜੋ ਵੀ ਸਿਲਾਈ ਸਿਖਾਈ ਜਾਂਦੀ ਹੈ ਤਾਂ ਕਿ ਉਹ ਆਪਦੇ ਘਰੇ ਬੈਠ ਕੇ ਆਪਦਾ ਕੰਮ ਰੋਜ਼ਗਾਰ ਖੋਲ੍ਹ ਸਕਦੀਆਂ ਨੇ।
ਤੇ ਮੈਡਮ, ਕਿੱਥੇ ਖੋਲ੍ਹਣਾ ਇਸ?
ਭਲੇਰੀਆਂ ਵਾਲਾ ਮੁਹੱਲਾ, ਸਾਡੇ ਨਾਲ ਹੀ ਹੈ ਧਰਮਸ਼ਾਲਾ, 9 ਨੰਬਰ ਗਲੀ।
ਟਾਈਮਿੰਗ ਕੀ ਹੋਊਗਾ ਜੀ ਇਹਦਾ?
ਇਹਦਾ 9 ਤੋਂ 11 ਜੀ।
ਤਾਂ ਹੋਰ ਤੁਸੀਂ ਲੜਕੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਕਿਉਂਕਿ ਅੱਜ ਕੱਲ੍ਹ ਵੈਸੇ ਤਾਂ ਲੜਕੀਆਂ 'ਤੇ ਅੱਤਿਆਚਾਰ ਹੋ ਰਿਹਾ ਹੈ, ਔਰਤਾਂ 'ਤੇ ਅੱਤਿਆਚਾਰ ਹੋ ਰਿਹਾ ਹੈ, ਔਰਤਾਂ ਦੀ ਆਵਾਜ਼ ਨੂੰ ਤੁਸੀਂ ਬੁਲੰਦ ਕਰਦੇ ਹੋ, ਉਹਨਾਂ ਵਾਸਤੇ ਜਿਸ 'ਤੇ ਤੁਸੀਂ ਰੋਜ਼ਗਾਰ ਦਾ ਸਾਧਨ ਅਪਣਾ ਰਹੇ ਹੋ, ਤਾਂ ਉਹਨਾਂ ਦੀ ਪ੍ਰੇਰਨਾ ਲਈ ਕੀ ਕਹੋਗੇ?
ਮੈਂ ਕੱਲ੍ਹ ਹੀ ਇੱਕ ਵੀਡੀਓ ਦੇਖੀ ਸੀ, ਮੈਨੂੰ ਬੜਾ ਦੁੱਖ ਹੋਇਆ ਉਹ ਵੀਡੀਓ ਦੇਖ ਕੇ। ਇੱਕ ਮਾਂ ਆਪਣੇ ਛੋਟੇ ਜਿਹੇ 1 ਸਾਲ ਦੀ ਗੁੜੀਆ ਹੋਣੀ ਉਹਨਾਂ ਦੀ, ਉਹਨਾਂ ਨੂੰ ਉਹਨੇ ਪਾਣੀ 'ਚ ਡੁਬੋ ਕੇ ਮਾਰਿਆ। ਕੱਲ੍ਹ ਦੀ ਹੀ ਗੱਲ ਹੈਗੀ ਹੈ ਤੇ ਮੈਨੂੰ ਬੜਾ ਦੁੱਖ ਹੋਇਆ। ਤੇ ਮੈਂ ਇੱਕ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜਿਹੜੀਆਂ ਵੀ ਲੇਡੀਜ਼ ਕੋਈ ਵੀ ਹੈ, ਦੇਖੋ, ਆਪਦੇ ਅਵੈਧ ਸੰਬੰਧਾਂ ਨੂੰ ਲੈ ਕੇ ਜਾਂ ਗਲਤ ਤਰੀਕੇ ਨਾਲ ਆਪਦੇ ਬੱਚਿਆਂ ਨੂੰ ਜਾਂ ਕੁੜੀਆਂ ਨੂੰ ਆਪਦੇ ਜਿਵੇਂ ਮਾਰ ਰਹੀਆਂ ਹੈਗੀਆਂ, ਉਹ ਇਦਾਂ ਨਾ ਕਰਨ, ਕਿਉਂਕਿ ਉਹਦੇ ਵਿੱਚ ਦੇਖੋ ਬੱਚਿਆਂ ਦਾ ਕੋਈ ਕਸੂਰ ਨਹੀਂ। ਅੱਜ ਦਾ ਟਾਈਮ ਇੰਨਾ ਸਕਸੈਸ ਹੋ ਚੁੱਕਿਆ ਹੈ ਕਿ ਲੜਕੀ ਬਹੁਤ ਅੱਗੇ ਜਾ ਚੁੱਕੀ ਹੈਗੀ ਹੈ। ਪਰ ਇਹ ਜਿਹੜੇ ਕੁਝ ਹੋ ਰਿਹਾ ਹੈਗਾ ਕਿ ਕੁੜੀਆਂ ਨੂੰ ਮਾਰਨ ਵਾਲੀ ਜਿਹੜੀ ਚੱਲੀ ਜਾਂਦੀ ਹੈ ਹਾਲੇ ਤੱਕ ਵੀ, ਮੈਂ ਉਹਨਾਂ ਨੂੰ ਕਹੂੰਗੀ ਵੀ ਇਹ ਚੀਜ਼ ਨਾ ਕਰਨ। ਜੇ ਕਿਸੇ ਤੋਂ ਨਹੀਂ ਵੀ ਬੱਚਾ ਕੋਈ ਪਾਲਿਆ ਜਾ ਰਿਹਾ ਹੈਗਾ, ਉਹਨਾਂ ਤੋਂ ਸੰਭਾਲਿਆ ਜਾ ਰਿਹਾ ਹੈਗਾ, ਬੇਸ਼ੱਕ ਉਹ ਮਾਂ ਬੇਸ਼ੱਕ ਗਲਤ ਜਾ ਰਹੀ ਹੈਗੀ ਰਸਤੇ ਤੇ, ਮੈਂ ਉਹਨਾਂ ਨੂੰ ਆਪਦਾ ਨੰਬਰ ਸ਼ੇਅਰ ਕਰਦੀ ਹਾਂ ਵੀ ਉਹ ਮੈਨੂੰ ਪਲੀਜ਼ ਇਸ ਨੰਬਰ ਤੇ ਕੰਟੈਕਟ ਕਰਕੇ, ਅਸੀਂ ਬੱਚੇ ਦਾ ਸਾਰਾ ਜ਼ਿੰਮਾ ਚੱਕਣ ਲਈ ਤਿਆਰ ਹੈਗੇ।
ਕੀ ਕਾਰਨ ਸਮਝਦੇ ਹੋ ਮੈਡਮ ਤੁਸੀਂ, ਇਸ ਤਰ੍ਹਾਂ ਦੀਆਂ ਘਟਨਾਵਾਂ ਸਾਡੇ ਦੇਸ਼ 'ਚ ਹੀ ਹੁੰਦੀਆਂ, ਕੋਈ ਆਪਾਂ ਬਠਿੰਡਾ ਪੰਜਾਬ ਦੀ ਗੱਲ ਨਹੀਂ ਕਰਦੇ।
ਨਹੀਂ, ਮੈਂ ਆਲ ਓਵਰ ਦੀ ਹੀ ਗੱਲ ਕਰ ਰਹੀ ਹਾਂ।
ਹਾਂਜੀ।
ਸਾਡੇ ਬਠਿੰਡੇ ਦੀ ਗੱਲ ਨਹੀਂ ਹੈਗੀ ਇਹ, ਮੈਨੂੰ ਲੱਗਦਾ ਹੈ ਹਰਿਦੁਆਰ ਦੀ ਗੱਲ ਹੈਗੀ ਹੈ ਜਿਹੜੀ ਇਹ ਘਟਨਾ ਹੋਈ ਹੈਗੀ ਹੈ। ਤੇ ਇਹ ਕੱਲ੍ਹ ਹੀ ਜਿਹੜੀ ਘਟਨਾ ਹੋਈ ਹੈ, ਬਸ ਉਹਨੂੰ ਦੇਖਦੇ ਹੋਏ ਅਸੀਂ ਇਹ ਸੋਚਿਆ ਵੀ ਸਾਡੀ ਸੰਸਥਾ ਜੇ ਕੋਈ ਇਦਾਂ ਦੀ ਲੇਡੀਜ਼ ਹੈ, ਸਾਡੇ ਨਾਲ ਕੰਟੈਕਟ ਕਰਕੇ ਆਪਦੇ ਬੱਚੇ ਨੂੰ ਸਾਨੂੰ ਡੋਨੇਟ ਕਰ ਸਕਦੀ ਹੈ। ਉਹਦਾ ਪੜ੍ਹਾਈ ਦਾ ਖਰਚਾ, ਉਹਦਾ ਰਹਿਣ ਸਹਿਣ ਦਾ ਖਰਚਾ, ਉਹਦੇ ਵਿਆਹ ਤੱਕ ਦਾ ਖਰਚਾ ਸਾਡੀ ਸੰਸਥਾ ਚੱਕਣ ਲਈ ਤਿਆਰ ਹੈਗੀ।
ਮੈਡਮ, ਤੁਸੀਂ ਤਾਂ ਸੇਵਾ ਦੇ ਤੌਰ ਤੇ ਇਹ ਗੱਲ ਕਹਿ ਰਹੇ ਹੋ, ਪਰ ਜਦੋਂ ਇਹਨੂੰ ਅਮਲੀ ਰੂਪ ਪਹਿਨਾਇਆ ਜਾਂਦਾ, ਕਿਸੇ ਦਾ ਬੱਚਾ ਗੋਦ ਲੈਣਾ ਹੈ ਜਾਂ ਦੇਣਾ ਹੈ, ਤਾਂ ਸਰਕਾਰੀ ਤੌਰ ਤੇ ਬੜੀਆਂ ਮੁਸ਼ਕਲਾਂ ਆ ਰਹੀਆਂ, ਤੇ ਤੁਸੀਂ ਸਾਡੇ ਮੁੱਖ ਮੰਤਰੀ ਤੋਂ ਕੀ ਮੰਗ ਕਰੋਗੇ?
ਅਸੀਂ ਮੁੱਖ ਮੰਤਰੀ ਤੋਂ ਇਹੀ ਮੰਗ ਕਰਦੇ ਹਾਂ ਕਿ ਇਹ ਸੰਸਥਾਵਾਂ ਕਿਸ ਲਈ ਬਣਾਈ ਜਾਂਦੀਆਂ? ਸੰਸਥਾਵਾਂ ਇਸੇ ਲਈ ਬਣਾਈ ਜਾਂਦੀਆਂ ਹੈਗੀਆਂ, ਕੋਈ ਵੀ ਨੀਡੀ ਪਰਸਨ ਹੁੰਦਾ ਹੈਗਾ, ਉਹਦੇ ਲਈ ਖੜਿਆ ਜਾਂਦਾ ਹੈਗਾ। ਮੈਨੂੰ ਤਾਂ ਮੇਨ ਜਿਹੜੀ ਆਹ ਲੱਗੀ ਹੈਗੀ ਹੈ ਵੀ ਇਹ ਕੁੜੀਆਂ ਵਾਲਾ ਜਿਹੜਾ ਕੀਤਾ ਗਿਆ ਹੈਗਾ, ਇਹ ਬਹੁਤ ਗਲਤ ਹੈਗਾ। ਮੈਂ ਸਿਰਫ ਉਸੇ ਲਈ ਆਪਦੀ ਇਸ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੀ ਹੈਗੀ ਵੀ ਜਿਹੜੀ ਸਾਡੀ ਸੰਸਥਾ ਹੈਗੀ ਔਰਤ ਦੇਸ਼ ਦੀ ਆਵਾਜ਼ ਵੈਲਫੇਅਰ ਸੁਸਾਇਟੀ, ਹਰੇਕ ਤਰ੍ਹਾਂ ਦੇ ਕੰਮ ਕਰਦੀ ਹੈਗੀ ਹੈ। ਸਾਡੇ ਨਾਲ ਭੈਣਾਂ ਰਾਜਸਥਾਨ ਤੋਂ ਵੀ ਜੁੜੀਆਂ ਹੋਈਆਂ, ਹਰਿਆਣੇ ਤੋਂ ਵੀ ਜੁੜੀਆਂ ਹੋਈਆਂ ਹੈਗੀਆਂ, ਲੁਧਿਆਣੇ ਵੀ ਸਾਡੀ ਸੰਸਥਾ ਇਹ ਚੱਲ ਰਹੀ ਹੈਗੀ ਆ। ਉਹਦੇ ਅਕੋਰਡਿੰਗ ਅਸੀਂ ਕਹਿੰਦੇ ਹਾਂ ਕਿ ਸਾਡੀ ਸੰਸਥਾ ਹੈਗੀ ਜਿਹੜੀ, ਉਸ ਬੱਚੇ ਦਾ ਸਾਰਾ ਖਰਚ ਚੱਕਣ ਲਈ ਤਿਆਰ ਹੈ।
ਮੈਡਮ, ਜਿਸ ਤਰ੍ਹਾਂ ਤੁਸੀਂ ਬੱਚੇ ਦੀ ਗੱਲ ਕੀਤੀ, ਔਰਤਾਂ ਤੇ ਵੀ ਬਹੁਤ ਜ਼ੁਲਮ ਹੋ ਰਹੇ ਨੇ। ਇਹ ਵੀ ਸੱਚਾਈ ਹੈ ਵੀ ਚਾਰ ਚਾਰ ਪੰਜ ਪੰਜ ਬੱਚੇ ਜੰਮ ਕੇ ਆਦਮੀ ਕਹਿੰਦਾ ਤੂੰ ਮੈਨੂੰ ਪਸੰਦ ਨਹੀਂ ਤੇ ਆਪਣਾ ਤਲਾਕ ਲੈ ਲਈਏ। ਇਹ ਆਮ ਜਿਹੀ ਗੱਲ ਹੋ ਗਈ ਲੋਕਾਂ ਵਾਸਤੇ, ਤੇ ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਦੇਖੋ, ਇਸ ਚੀਜ਼ ਤੇ ਅਸੀਂ ਤਾਂ ਕੀ ਕਹਿਣਾ ਹੈਗਾ, ਅੱਜ ਕੱਲ੍ਹ ਲੋਕਾਂ ਨੇ ਵੈਸੇ ਬਿਜ਼ਨਸ ਬਣਾਇਆ ਹੋਇਆ ਹੈਗਾ, ਹੋਰ ਕੁਝ ਨਹੀਂ ਹੈਗਾ। ਜਿਨ੍ਹਾਂ ਨੇ ਨਿਭਾਣੀ ਆ ਉਹ ਮਾੜੇ ਨਾਲ ਵੀ ਨਿਭਾ ਰਿਹਾ ਹੈਗਾ, ਜਿਨ੍ਹਾਂ ਨੇ ਨਹੀਂ ਨਿਭਾਣੀ ਉਹ ਚੰਗੇ ਨੂੰ ਵੀ ਛੱਡ ਕੇ ਚਲੇ ਜਾਂਦੇ ਹੈਗੇ।
ਮੈਡਮ, ਸਰਕਾਰ ਵੱਲੋਂ ਇੱਕ ਲਿਵਿੰਗ ਰਿਲੇਸ਼ਨ ਦਾ ਜੋ ਉਹਨਾਂ ਨੇ ਕਾਨੂੰਨ ਬਣਾਇਆ ਹੈ, ਉਸ ਵਾਸਤੇ ਕੀ ਕਹੋਗੇ?
ਦੇਖੋ,
ਕਿ ਮੁੰਡਾ ਕੁੜੀ ਪਹਿਲਾਂ ਆਪਸ 'ਚ ਇਕੱਠੇ ਰਹਿੰਦੇ ਨੇ, ਬਾਅਦ 'ਚ ਕੋਈ ਗੱਲ ਹੋ ਕੇ ਇੱਕ ਮਿੰਟ 'ਚ ਉਹਨਾਂ 'ਚ ਫਰਕ ਪੈ ਜਾਂਦਾ, ਉਹਨਾਂ ਬਾਰੇ ਕੀ?
ਦੇਖੋ ਸਰ, ਮੇਰੀ ਗੱਲ ਸੁਣੋ, ਜਿਹੜਾ ਲਿਵਿੰਗ ਰਿਲੇਸ਼ਨ ਵਾਲਾ ਉਹ ਸਰਾਸਰ ਗਲਤ ਹੈ। ਉਸ ਨੂੰ ਰੋਕ, ਸਰਕਾਰ ਨੂੰ ਇਸ ਚੀਜ਼ ਤੇ ਰੋਕ ਲਗਾਉਣੀ ਚਾਹੀਦੀ ਹੈ। ਅੱਧ ਤੋਂ ਜ਼ਿਆਦਾ ਘਰ ਵੀ ਇਸੇ ਕਰਕੇ ਹੀ ਬਰਬਾਦ ਹੋ ਰਿਹਾ ਹੈ ਕਿ ਉਹ ਜੋ ਲਿਵਿੰਗ ਰਿਲੇਸ਼ਨ 'ਚ ਰਹਿੰਦੇ, ਉਹਨਾਂ ਦਾ ਕੁਝ ਕਰਦੀ ਨਹੀਂ ਕਾਨੂੰਨ। ਜੇ ਕਾਨੂੰਨ ਇਦਾਂ ਦੇ ਸਖਤ ਬਣਾਏ ਜਾਣ ਤਾਂ ਇਹ ਲਿਵਿੰਗ ਰਿਲੇਸ਼ਨ, ਦੇਖੋ, ਜਿੱਥੇ ਉਹਨੇ ਕਿਸੇ ਹੋਰ ਔਰਤ ਨਾਲ ਰਹਿਣਾ ਹੈ, ਕੋਈ ਵੀ ਜੈਂਟਸ ਹੈ ਜਾਂ ਲੇਡੀਜ਼ ਹੈ, ਜੇ ਕਿਸੇ ਨਾਲ ਵੀ ਉਹ ਬੇਗਾਨੇ ਔਰਤ ਨਾਲ ਜਾਂ ਬੰਦੇ ਨਾਲ ਰਹਿ ਰਹੀ ਹੈਗੀ ਹੈ, ਪਰ ਉਹਨੂੰ ਆਪਦੀ ਚੀਜ਼, ਆਪਣੇ ਬੰਦੇ ਕਿਉਂ ਨਹੀਂ ਦਿਖਦਾ ਉਸ ਚੀਜ਼ ਵਿੱਚ? ਇਸ ਲਈ ਇਸ ਚੀਜ਼ ਤੇ ਰੋਕ ਲਾਣੀ ਚਾਹੀਦੀ ਹੈਗੀ। ਲਿਵਿੰਗ ਰਿਲੇਸ਼ਨ ਨਹੀਂ ਹੋਣੇ ਚਾਹੀਦੇ ਤੇ ਉਸ ਨੂੰ ਖਤਮ ਕਰਨਾ ਚਾਹੀਦਾ ਹੈਗਾ।
ਮੈਡਮ, ਜਿਹੜੇ ਬੱਚਿਆਂ ਦੀ ਗੱਲ ਕੀਤੀ ਹੈ, ਉਹ ਕਾਰਨ ਵੀ ਇਹੀ ਹੈ ਨਾ ਜੀ, ਪਹਿਲਾਂ ਇਕੱਠੇ ਰਹੀ ਜਾਂਦੇ ਆ, ਬੱਚੇ ਹੋ ਜਾਂਦੇ ਨੇ, ਬਾਅਦ ਚ ਉਸ ਬੱਚੇ ਨੂੰ ਨਾ ਤਾਂ ਲੜਕੀ ਅਪਣਾ ਸਕਦੀ ਹੈ, ਨਾ ਜੈਂਟਸ ਅਪਣਾਉਂਦਾ ਹੈ।
ਹਾਂਜੀ ਸਰ, ਅਸੀਂ ਉਸੇ ਲਈ ਮੈਸੇਜ ਦਿੱਤਾ ਹੈ ਤੁਹਾਡੇ ਸਾਹਮਣੇ। ਮੈਂ ਪਹਿਲਾਂ ਵੀ ਵੀਡੀਓ 'ਚ ਬੋਲ ਚੁੱਕੀ ਹਾਂ ਵੀ ਅਵੈਧ ਸੰਬੰਧਾਂ ਦੇ ਚਲਦੇ ਹੀ ਬੱਚਿਆਂ ਵਿੱਚ ਨੁਕਸਾਨ ਹੋ ਰਿਹਾ ਹੈਗਾ। ਅਸੀਂ ਉਸੇ ਚੀਜ਼ ਨੂੰ ਕਹਿ ਰਹੇ ਹਾਂ ਵੀ ਉਸੇ ਚੀਜ਼ ਨੂੰ ਦੇਖਦੇ ਹੋਏ ਅਸੀਂ ਉਸ ਬੱਚੇ ਨੂੰ ਡੋਨੇਟ ਕਰਨ ਲਈ ਤਿਆਰ ਹੈਗੇ।
ਸਰਕਾਰ ਤੁਹਾਡਾ ਸਹਿਯੋਗ ਕਰੇਗੀ ਇਸ ਕੰਮ 'ਚ?
ਸਰ, ਸਾਨੂੰ ਸਰਕਾਰ ਤੋਂ ਕੋਈ ਲੱਲਾ ਖੱਖਾ ਨਹੀਂ ਹੈਗਾ। ਸਰਕਾਰ ਦਾ ਸਾਨੂੰ ਨਹੀਂ ਪਤਾ ਵੀ ਉਹਨੇ ਸਹਿਯੋਗ ਕਰਨਾ ਹੈ ਕਿ ਨਹੀਂ ਕਰਨਾ। ਸਾਡੀ ਸੰਸਥਾਵਾਂ ਜਿਹੜੀਆਂ ਤਰ੍ਹਾਂ ਤਰ੍ਹਾਂ ਦੀ ਥਾਂ ਥਾਂ ਤੇ ਸੰਸਥਾਵਾਂ ਬਣੀਆਂ ਹੋਈਆਂ, ਸਿਰਫ ਸੰਸਥਾ ਆਪਣੇ ਜ਼ਿੰਮੇ ਤੇ ਸਾਰਾ ਬੋਝ ਚੱਕਣ ਲਈ ਤਿਆਰ ਹੈ।
ਤਾਂ ਗੱਲ ਫੇਰ ਕਰਦੇ ਹਾਂ ਅਸੀਂ ਸਿਲਾਈ ਸੈਂਟਰ ਦੀ। ਸਿਲਾਈ ਸੈਂਟਰ ਵਿੱਚ ਜਿਹੜੀਆਂ ਕੁੜੀਆਂ ਸਿੱਖਣਗੀਆਂ, ਉਹਨਾਂ ਨੂੰ ਤੁਸੀਂ ਸਰਟੀਫਿਕੇਟ ਵਗੈਰਾ ਕੀ ਸਹੂਲਤਾਂ ਦੇਵੋਗੇ?
ਦੇਖੋ, ਜਿਹੜੀਆਂ ਕੁੜੀਆਂ ਸਾਡੇ ਇੱਕ ਦਿਨ ਦਾ ਕੈਂਪ ਲਗਾ ਕੇ ਜਾਣਗੀਆਂ, ਉਹਨਾਂ ਨੂੰ ਅਸੀਂ ਸਰਕਾਰੀ ਸਰਟੀਫਿਕੇਟ ਦਿੱਤੇ ਜਾਣਗੇ ਉਹਨਾਂ ਨੂੰ।
ਤਾਂ ਇਸ ਕੈਂਪ ਸਿਲਾਈ ਸੈਂਟਰ ਤੋਂ ਇਲਾਵਾ ਹੋਰ ਕੋਈ ਕੈਂਪ 'ਚ ਸੁਵਿਧਾ ਹੋਵੇ ਤੁਸੀਂ ਕਹਿੰਦੇ?
ਇੱਕ ਅਸੀਂ ਅਵੇਅਰਨੈਸ ਕੈਂਪ ਲਗਾਇਆ ਹੈਗਾ, ਜਿੱਦਾਂ ਕਿ ਅੱਜ ਕੱਲ੍ਹ ਲੇਡੀਜ਼ ਨੂੰ ਖੁਦ ਨਹੀਂ ਪਤਾ ਹੁੰਦਾ ਵੀ ਸਾਡੇ ਵਿੱਚ ਕਈ ਤਰ੍ਹਾਂ ਦੀਆਂ ਕੰਪਲਿਕੇਸ਼ਨ ਹੋ ਜਾਂਦੀ ਹੈ ਸਾਡੇ ਸਰੀਰ 'ਚ, ਤੇ ਉਹ ਤਰ੍ਹਾਂ ਤਰ੍ਹਾਂ ਦੇ ਹਾਰਮੋਨਸ ਜਿੱਦਾਂ ਚੇਂਜ ਹੁੰਦੇ ਰਹਿੰਦੇ। ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦਾ ਗੁਪਤ ਕੋਈ ਰੋਗ ਹੈ ਤਾਂ ਉਹਦੇ ਲਈ ਅਸੀਂ 3 ਦਿਨ ਦਾ ਲਾਸਟ ਵਿੱਚ ਅਵੇਅਰਨੈਸ ਕੈਂਪ ਲਗਾਵਾਂਗੇ। ਸਾਡੇ ਮੈਡਮ ਬਾਹਰ ਤੋਂ ਆਣਗੇ, ਉਹ ਉਹਨਾਂ 'ਚ ਲੇਡੀਜ਼ ਨੂੰ ਸਾਰਾ ਕੁਝ ਦੱਸਿਆ ਜਾਊਗਾ ਵੀ ਕਿੱਦਾਂ ਤੁਸੀਂ ਆਪਣੇ ਆਪ ਨੂੰ ਇਸ ਚੀਜ਼ ਤੋਂ ਰੋਕ।